ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੀਤੇ ਜਾ ਰਹੇ ਯਤਨਾਂ ਤਹਿਤ ਬਣਾਈ ਗਈ ਸੜਕ ਸੁਰੱਖਿਆ ਫੋਰਸ ਦਾ ਆਮ ਲੋਕਾਂ ਨੂੰ ਵੱਡਾ ਫਾਇਦਾ ਹੋਇਆ ਹੈ ਅਤੇ ਸੜਕ ਹਾਦਸਿਆਂ ਵਿੱਚ ਮਰਨ ਵਾਲਿਆਂ ਦੀ ਗਿਣਤੀ ਵਿੱਚ ਹੈਰਾਨੀਜਨਕ ਕਮੀ ਆਈ ਹੈ। ਸਾਲ ਦੋ ਹਜ਼ਾਰ ਚੌਵੀ ਦੌਰਾਨ ਸੜਕ ਸੁਰੱਖਿਆ ਫੋਰਸ ਵੱਲੋਂ ਕੀਤੀਆਂ ਗਈਆਂ ਪ੍ਰਾਪਤੀਆਂ ਤੋਂ ਇਲਾਵਾ ਪੰਜਾਬ ਪੁਲਿਸ ਵੱਲੋਂ ਇਸ ਸਾਲ ਦੌਰਾਨ ਕੀਤੀਆਂ ਪ੍ਰਾਪਤੀਆਂ ਬਾਰੇ ਜਾਣਕਾਰੀ ਦਿੰਦਿਆਂ Inspector General of Police Headquarter Sukhchain Singh Gill ਨੇ ਦੱਸਿਆ ਕਿ ਪੰਜਾਬ ਵਿੱਚ ਅਪਰਾਧਿਕ ਗਤੀਵਿਧੀਆਂ ਰੋਕਣ ਲਈ ਸਾਲ ਦੋ ਹਜ਼ਾਰ ਚੌਵੀ ਬਹੁਤ ਵਧੀਆ ਰਿਹਾ ਤੇ ਪੁਲਿਸ ਦੀ ਕਾਰਗੁਜ਼ਾਰੀ ਤਸੱਲੀ ਬਖਸ਼ ਰਹੀ।
ਸੜਕ ਸੁਰੱਖਿਆ ਫੋਰਸ, ਜਿਸ ਤਰ੍ਹਾਂ ਆਪਾਂ ਗੱਲ ਕੀਤੀ, ਐਸਟੈਬਲਿਸ਼ ਕੀਤੀ ਸੀ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ, ਤੋਂ ਪੰਜਾਬ ਦੇ ਵਿੱਚ ਜੋ ਪਿਛਲੇ ਸਾਲ ਦੇ ਵਿੱਚ ਕਰੀਬ ਜਿਹੜਾ ਡਾਟਾ ਹੈ ਕਿ ਸੋਲਾਂ ਪਰਸੈਂਟ ਰਿਡਕਸ਼ਨ ਹੋਈ ਹੈ ਇਨ ਰੋਡ ਐਕਸੀਡੈਂਟ ਫੈਟੈਲਿਟੀਜ਼ ਦੇ ਵਿੱਚ। ਸੋ ਪਿਛਲੇ ਸਾਲ ਇੱਕ ਸੌ ਸੰਤਾਲੀ ਜਾਨਾਂ ਜਿਹੜੀਆਂ ਬਚਾਈਆਂ ਗਈਆਂ, ਜਿਹੜੀਆਂ ਕਿ ਘੱਟ ਮੌਤਾਂ ਹੋਈਆਂ because of ਇਫੈਕਟਿਵਨੈਸ ਆਫ ਜਿਹੜੀ ਸੜਕ ਸੁਰੱਖਿਆ ਫੋਰਸ। ਅਠਾਨਵੇਂ ਸੌ ਛੱਤੀ ਐਕਸੀਡੈਂਟ ਦੇ ਵਿੱਚ ਜਿਹੜਾ ਸਾਡਾ ਰਿਸਪੌਂਸ ਟਾਈਮ ਸੀਗਾ, ਉਹ ਛੇ ਮਿੰਟ ਦੇ ਆਸ-ਪਾਸ ਰਿਸਪੌਂਸ ਟਾਈਮ ਸੀਗਾ ਸੜਕ ਸੁਰੱਖਿਆ ਫੋਰਸ ਦਾ, ਔਰ ਇਹਨਾਂ ਨੇ ਔਨ ਸਪੌਟ ਪਹੁੰਚ ਕੇ ਛਪੰਜਾ ਸੌ ਇਕਾਹਠ ਬੰਦਿਆਂ ਨੂੰ ਤਾਂ ਔਨ ਸਪੌਟ ਫਸਟ ਏਡ ਦਿੱਤੀ ਗਈ ਔਰ ਛਪੰਜਾ ਸੌ ਛਿਆਸੀ ਬੰਦਿਆਂ ਨੂੰ ਐਸਐਸਐਫ ਵੱਲੋਂ ਹਸਪੀਟਲ ਲਿਜਾਇਆ ਗਿਆ, ਜਿਸ ਕਰਕੇ ਜਿਹੜੀ ਆਪਾਂ ਉੱਤੇ ਗੱਲ ਕਰ ਰਹੇ ਹਾਂ ਕਿ ਇੰਨੀਆਂ ਜਾਨਾਂ ਜਿਹੜੀਆਂ ਸੀਗੀਆਂ, ਉਹ ਟਾਈਮਲੀ ਟ੍ਰੀਟਮੈਂਟ ਹੋਣ ਕਰਕੇ ਜਾਨਾਂ ਬਚੀਆਂ। ਸੋ ਇਸੇ ਤਰ੍ਹਾਂ ਇਹਨਾਂ ਨੇ ਜਿਹੜਾ ਸਾਡਾ ਟ੍ਰੈਫਿਕ ਵਿੰਗ ਆ, ਇੱਕ ਸਪੈਸ਼ਲ ਸਟੱਡੀ ਕੀਤੀ ਗਈ ਐਨੀਮਲ ਵਹੀਕਲ ਕੋਲੀਜ਼ਨ ਦੇ ਉੱਤੇ, ਕਿਉਂਕਿ ਬਹੁਤ ਸਾਰੀਆਂ ਮੌਤਾਂ ਮਾਲਵੇ ਏਰੀਏ 'ਚ ਆਪਾਂ ਦੇਖੀਆਂ, ਬਹੁਤ ਸਾਰੇ ਐਕਸੀਡੈਂਟ ਐਨੀਮਲ ਕੋਲੀਜ਼ਨ ਕਰਕੇ ਹੁੰਦੇ ਆ। ਸੋ ਉਹਦੇ ਵਿੱਚ ਵੀ ਤਕਰੀਬਨ ਔਨ ਐਨ ਐਵਰੇਜ ਸਟੱਡੀ ਕੀਤਾ ਕਿ ਇਕੱਤੀ ਮੌਤਾਂ ਹੁੰਦੀਆਂ because of this animal vehicle collision ਕਰਕੇ। ਸੋ ਉਹਦੇ ਤੇ ਵੀ ਇਫੈਕਟਿਵ ਸਟੈਪਸ, ਸਪੌਟਸ ਆਇਡੈਂਟੀਫਾਈ ਕੀਤੇ ਆ, ਉਸ ਤੇ ਵੀ ਇਫੈਕਟਿਵ ਸਟੈਪਸ ਜਿਹੜੇ ਆ ਉਹ ਲਏ ਜਾ ਰਹੇ ਆ। ਇਸ ਤੋਂ ਇਲਾਵਾ ਆਈਆਈਟੀ ਰੁੜਕੀ ਦੇ ਨਾਲ, ਪਲਾਸਕਾ ਯੂਨੀਵਰਸਿਟੀ ਦੇ ਨਾਲ ਇੱਕ ਕੋਲੈਬੋਰੇਸ਼ਨ ਕੀਤੀ ਗਈ। ਸਾਡੇ ਟੈਕਨੀਕਲ ਜਿਹੜਾ ਸੈੱਲ ਆ, ਟੈਕਨੀਕਲ ਸਰਵਿਸਿਜ਼ ਆ, ਉਹਨਾਂ ਵੱਲੋਂ ਐਮਓਯੂ ਵੀ ਸਾਈਨ ਕੀਤਾ ਗਿਆ for use of A I in policing and further in accident prevention. ਇਸੇ ਤਰ੍ਹਾਂ ਆਪਾਂ ਜਦੋਂ ਗੈਂਗਸਟਰਸ ਦੀ ਗੱਲ ਕਰਦੇ ਹਾਂ ਤਾਂ ਗੈਂਗਸਟਰ ਦੇ ਅਗੇਂਸਟ ਇੱਕ ਏਜੀਟੀਐਫ, ਜਿੱਦਾਂ ਆਪਾਂ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਗਵਰਨਮੈਂਟ ਨੇ ਬਣਾਈ ਸੀਗੀ, ਉਹਨਾਂ ਵੱਲੋਂ ਵੀ ਔਰ ਜ਼ਿਲ੍ਹਾ ਪੁਲਿਸ ਵੱਲੋਂ ਵੀ ਬਹੁਤ ਚੰਗਾ ਕੰਮ ਕੀਤਾ ਗਿਆ। ਪੰਜ ਸੌ ਉਨਾਹਠ ਜਿਹੜੇ ਗੈਂਗਸਟਰਸ ਆ, ਉਹ ਇਸ ਸਮੇਂ ਦੇ ਦੌਰਾਨ ਅਰੈਸਟ ਕੀਤੇ ਗਏ ਆ।
ਜਿਹਦੇ ਵਿੱਚ ਇੱਕ ਸੌ ਅਠਾਰਾਂ ਏਜੀਟੀਐਫ ਵੱਲੋਂ ਕੀਤੇ ਗਏ, ਚਾਰ ਸੌ ਇਕਤਾਲੀ ਫੀਲਡ ਯੂਨਿਟਸ ਦੇ ਵੱਲੋਂ ਕੀਤੇ ਗਏ। ਤਿੰਨ ਗੈਂਗਸਟਰਸ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ, ਇੱਕ ਏਜੀਟੀਐਫ ਵੱਲੋਂ ਕੀਤਾ ਗਿਆ, ਦੋ ਫੀਲਡ ਯੂਨਿਟਸ ਦੇ ਵੱਲੋਂ ਕੀਤੇ ਗਏ। ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਇੱਕ ਬਹੁਤ ਨਾਮੀ ਗੈਂਗਸਟਰ ਸੀਗਾ ਗੁਰਮੀਤ ਸਿੰਘ ਏਲੀਅਸ ਕਾਲਾ ਧਨੌਲਾ, ਜਿਹੜਾ ਬਹੁਤ ਸਾਰੇ ਕਤਲ ਦੇ, ਬਹੁਤ ਸਾਰੇ ਹੋਰ ਹੀਨਸ ਕ੍ਰਾਈਮਸ ਦੇ ਵਿੱਚ ਵਾਂਟਡ ਸੀਗਾ, ਉਹ ਨਿਊਟਰਲਾਈਜ਼ ਹੋਇਆ ਸੀਗਾ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ। ਇਸੇ ਤਰ੍ਹਾਂ ਇੱਕ ਸੁਖਵਿੰਦਰ ਸਿੰਘ ਰਾਣਾ ਸੀ, ਜਿਹੜਾ ਕਿ ਇੱਕ ਪੁਲਿਸ ਮੁਲਾਜ਼ਮ ਨੂੰ ਜਿਹਨੇ ਸ਼ਹੀਦ ਕੀਤਾ ਸੀਗਾ, ਕਾਂਸਟੇਬਲ ਅੰਮ੍ਰਿਤਪਾਲ ਸਿੰਘ ਨੂੰ, ਉਹ ਨਿਊਟਰਲਾਈਜ਼ ਹੋਇਆ ਸੀਗਾ। ਇੱਕ ਗੁਰਚਰਨ ਸਿੰਘ ਖੋਲਾ ਹਰੀਕੇ ਤਰਨਤਾਰਨ ਦੇ ਵਿੱਚ, ਇਹ ਵੀ ਬੜੇ ਹੀਨਸ ਕ੍ਰਾਈਮਸ ਦੇ ਵਿੱਚ ਵਾਂਟਡ ਸੀਗਾ। ਤਿੰਨ ਗੈਂਗਸਟਰ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ। ਇੱਕ ਸੌ ਅਠਾਨਵੇਂ ਗੈਂਗਸਟਰਸ ਦੇ ਮੋਡਿਊਲਸ ਪੰਜਾਬ ਪੁਲਿਸ ਨੇ, ਏਜੀਟੀਐਫ ਨੇ, ਦੋਨਾਂ ਨੇ ਮਿਲ ਕੇ ਬਸਟ ਕੀਤੇ, ਜਿਹਦੇ ਵਿੱਚ ਅਠੱਤੀ ਮੋਡਿਊਲਸ ਏਜੀਟੀਐਫ ਵੱਲੋਂ, ਇੱਕ ਸੌ ਸੱਠ ਜਿਹੜੇ ਆ ਬਾਕੀ ਯੂਨਿਟਸ ਵੱਲੋਂ ਕੀਤੇ ਗਏ। ਚਾਰ ਸੌ ਬਿਆਸੀ ਵੈਪਨਸ ਜਿਹੜੇ ਆ ਉਹ ਰਿਕਵਰ ਕੀਤੇ ਗਏ, ਜਿਹਦੇ ਚ ਅਠਾਸੀ ਏਜੀਟੀਐਫ ਵੱਲੋਂ ਔਰ ਤਿੰਨ ਸੌ ਚੁਰਾਨਵੇਂ ਬਾਕੀ ਯੂਨਿਟਸ ਵੱਲੋਂ। ਹੈਰੋਇਨ ਦੀ ਰਿਕਵਰੀ ਜਿਹੜੀ ਆ ਉਹ ਵੀ ਕੀਤੀ ਗਈ ਏਜੀਟੀਐਫ ਵੱਲੋਂ, ਸੱਤ ਕਿਲੋ ਦੀ ਹੈਰੋਇਨ ਦੀ ਰਿਕਵਰੀ ਕੀਤੀ ਗਈ। ਔਰ ਜਿਸ ਤਰ੍ਹਾਂ ਪੰਜਾਬ ਪੁਲਿਸ ਦੀ ਪਾਲਿਸੀ ਆ, ਹੈ ਤਾਂ ਸੈਲਫ ਡਿਫੈਂਸ ਦੀ ਆ, ਪਰ ਇਹ ਹੈ ਕਿ ਸਖਤੀ ਰੱਖਣੀ ਕ੍ਰਿਮੀਨਲਸ ਦੇ ਨਾਲ। ਸੋ ਚੌਂਹਠ ਐਸੇ ਕੇਸਿਸ ਸੀਗੇ ਜਿਹਦੇ ਵਿੱਚ ਪੰਜਾਬ ਪੁਲਿਸ ਤੇ ਗੈਂਗਸਟਰਸ ਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ। ਇਸ ਸਮੇਂ ਦੇ ਦੌਰਾਨ ਤਰੇਹਠ ਗੈਂਗਸਟਰਸ ਨੂੰ ਅਰੈਸਟ ਕੀਤਾ ਗਿਆ, ਛਪੰਜਾ gangster during exchange of fire injured ਹੋਏ, ਤਿੰਨ ਜਿਹੜੇ ਮੈਂ ਦੱਸ ਚੁੱਕਿਆ, ਤਿੰਨ ਨਿਊਟਰਲਾਈਜ਼ ਹੋਏ। ਪੰਜਾਬ ਪੁਲਿਸ ਦੇ ਵੀ ਨੌਂ ਪੁਲਿਸ ਅਫੀਸ਼ੀਅਲ ਜਿਹੜੇ ਉਹ ਇੰਜਰਡ ਹੋਏ ਇਸ ਸਮੇਂ ਦੇ ਦੌਰਾਨ ਔਰ ਇੱਕ ਪੁਲਿਸ ਅਫੀਸ਼ੀਅਲ ਜਿਹੜਾ ਉਹਨੇ ਸ਼ਹਾਦਤ ਪ੍ਰਾਪਤ ਕੀਤੀ, ਕਾਂਸਟੇਬਲ ਅੰਮ੍ਰਿਤਪਾਲ ਸਿੰਘ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ। ਸੋ ਕਾਫੀ ਜ਼ਿਆਦਾ ਕੰਮ ਜਿਹੜਾ ਗੈਂਗਸਟਰਸ ਦੇ ਅਗੇਂਸਟ ਪੰਜਾਬ ਪੁਲਿਸ ਨੇ ਕੀਤਾ। ਇਸੇ ਤਰ੍ਹਾਂ ਜਦੋਂ ਆਪਾਂ ਟੈਰਰਿਜ਼ਮ ਦੀ ਗੱਲ ਕਰਦੇ ਹਾਂ ਤਾਂ ਬਾਰਾਂ ਮੋਡਿਊਲਸ ਜਿਹੜੇ ਟੈਰਰਿਸਟ ਤੇ ਬਸਟ ਕੀਤੇ ਗਏ ਪੰਜਾਬ ਪੁਲਿਸ ਵੱਲੋਂ, ਸਾਡਾ ਇੰਟਰਨਲ ਸਿਕਿਉਰਿਟੀ ਵਿੰਗ ਵੱਲੋਂ। ਛਿਆਸਠ ਜਿਹੜੇ ਆ, ਛਿਆਹਠ ਟੈਰਰਿਸਟ ਜਿਹੜੇ ਆ ਉਹ ਅਰੈਸਟ ਕੀਤੇ ਗਏ, ਦੋ ਰਾਈਫਲਸ ਰਿਕਵਰ ਹੋਈਆਂ, ਛੇ ਰਿਵਾਲਵਰਸ, ਟਿਫਨ ਆਈਈਡੀਜ਼ ਦੋ, ਸੱਤ ਸੌ ਅਠਵੰਜਾ ਗ੍ਰਾਮ ਆਰਡੀਐਕਸ ਰਿਕਵਰ ਹੋਇਆ, ਡੈਟੋਨੇਟਰਸ ਦੋ, ਹੈਂਡ ਗ੍ਰਨੇਡਸ ਚਾਰ, ਟਾਈਮ ਸਵਿਚਸ ਇੱਕ ਔਰ ਦੋ ਮੋਡਿਊਲ ਜਿਹੜੇ ਸੀ ਜਿਨ੍ਹਾਂ ਨੂੰ ਪ੍ਰੀਐਮਪਟ ਕੀਤਾ ਗਿਆ। ਉਹ ਮੈਂ ਡਿਟੇਲਸ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਇੱਕ ਬਹੁਤ ਸੈਂਸਿਟਿਵ ਇਸ਼ੂ ਸੀਗਾ ਜਿਹਦੇ 'ਚ ਕਿਸੇ ਲੁਧਿਆਣਾ ਬੇਸਡ ਕਿਸੇ ਦਾ ਮਰਡਰ ਪਲਾਨ ਕੀਤਾ ਸੀਗਾ, ਉਹਦੇ 'ਚ ਮੋਡਿਊਲ ਬਸਟ ਕੀਤਾ ਗਿਆ। ਇੱਕ ਹੋਰ ਕੇਸ ਦੇ ਵਿੱਚ ਵੀ ਇਸੇ ਤਰ੍ਹਾਂ ਪ੍ਰੀਐਮਪਟ ਕਰਕੇ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਗਿਆ। ਸੋ ਇਸੇ ਤਰ੍ਹਾਂ ਪੰਜਾਬ ਪੁਲਿਸ ਦਾ ਇਨਫਰਾਸਟ੍ਰਕਚਰ ਸਟਰੈਂਥਨ ਕਰਨ ਵਾਸਤੇ ਟੋਟਲ ਤਿੰਨ ਸੌ ਅਠੱਤਰ ਕਰੋੜ ਰੁਪਇਆ ਜਿਹੜਾ ਉਹ ਖਰਚ ਕੀਤਾ ਗਿਆ, ਜਿਹਦੇ ਚ ਕਾਊਂਟਰ ਇੰਟੈਲੀਜੈਂਸ ਵਿੰਗ ਨੂੰ ਸਟਰੈਂਥਨ ਕਰਨ ਵਾਸਤੇ ਚਾਲੀ ਕਰੋੜ, ਵਹੀਕਲ ਬਹੁਤ ਵੱਡੀ ਮਾਤਰਾ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਵਹੀਕਲਸ ਪਰਚੇਸ ਕੀਤੇ ਗਏ, ਜਿਹਦੇ ਵਿੱਚ ਚਾਰ ਸੌ ਛੱਬੀ ਵਹੀਕਲਸ ਅਸੀਂ ਪਰਚੇਸ ਕੀਤੇ ਆ। ਸਾਰੇ ਥਾਣਿਆਂ ਨੂੰ ਨਵੀਆਂ ਜਿਹੜੀਆਂ ਗੱਡੀਆਂ ਹੈ, ਜਿਹੜੀਆਂ ਵਰਲਡ ਕਲਾਸ ਗੱਡੀਆਂ ਥਾਣਿਆਂ ਨੂੰ ਦਿੱਤੀਆਂ ਗਈਆਂ ਹੈ। ਇਸੇ ਤਰ੍ਹਾਂ ਇੱਕ ਸੌ ਚੁਤਾਲੀ ਵਹੀਕਲ ਆਪਾਂ ਨੂੰ ਪਤਾ ਐਸਐਸਐਫ ਵਾਸਤੇ ਪਰਚੇਸ ਕੀਤੇ ਗਏ ਔਰ ਨੌਂ ਸੌ ਤੇਰਾਂ ਜਿਹੜੇ ਪੁਰਾਣੇ ਵਹੀਕਲ ਅਸੀਂ ਸਕ੍ਰੈਪ ਕਰ ਰਹੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਰਿਪਲੇਸ ਕੀਤਾ ਜਾਊਗਾ ਨਵੇਂ ਵਹੀਕਲਸ ਦੇ ਨਾਲ।
ਅਠਾਈ cyber crime police stations notify ਕੀਤੇ ਗਏ ਆ। ਸ਼ਾਇਦ ਪੰਜਾਬ ਇਹੋ ਜਿਹੀ ਸਟੇਟ, ਪਹਿਲੀ ਸਟੇਟ ਹੋਊਗੀ ਜਿੱਥੇ ਹਰ ਜ਼ਿਲ੍ਹੇ ਦੇ ਵਿੱਚ ਇੱਕ cyber crime police station, notified cyber crime police station ਜਿਹੜਾ ਐਸਟੈਬਲਿਸ਼ ਕੀਤਾ ਗਿਆ ਹੋਵੇ।